ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ। ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲਾ ਭਗਵੰਤ ਮਾਨ ਜਿੰਦਾਬਾਦ। ਪੰਜਾਬ ਦੇ ਬਾਰੇ ਗੱਲਾਂ ਕਰਨ ਵਾਲਾ, ਪੰਜਾਬ ਦੇ ਬਾਰੇ ਸੋਚਣ ਵਾਲਾ, ਪੰਜਾਬ ਨੂੰ ਅੱਗੇ ਲੈ ਕੇ ਜਾਣ ਵਾਲਾ, ਪੰਜਾਬ ਦਾ ਪੈਸਾ ਬਚਾਉਣ ਵਾਲਾ ਸਰਦਾਰ ਭਗਵੰਤ ਮਾਨ ਜਿੰਦਾਬਾਦ। ਮਾਨ ਸਾਹਿਬ, ਮੈਂ ਤੁਹਾਡੀ ਇੱਕ ਵਿਧਾਨ ਸਭਾ ਦੇ ਵਿੱਚ ਗੱਲ ਸੁਣੀ ਸੀ। ਗੱਲ ਕੀ ਸੀ ਕਿ ਹੰਸ ਤੇ ਹੰਸਨੀ ਘੁੰਮਣ ਜੰਗਲ ਦੇ ਵਿੱਚ ਗਏ ਤੇ ਉੱਥੇ ਹੰਸਨੀ ਕਹਿੰਦੀ ਆ, "ਜੰਗਲ ਦੇ ਵਿੱਚ ਉਜਾੜਾ ਕਿਉਂ ਆ?" ਮਾਨ ਸਾਹਿਬ, ਗੱਲ ਸੁਣ ਕੇ ਆਨੰਦ ਆ ਗਿਆ। ਮਾਨ ਸਾਹਿਬ ਨੇ ਦੱਸਿਆ ਕਿ ਹੰਸ ਨੇ ਇਹ ਕਿਹਾ ਕਿ ਹੰਸਣੀਏ, ਲੋਕ ਕਹਿੰਦੇ ਆ, ਸਿਆਣੇ ਕਹਿੰਦੇ ਆ, ਜਿੱਥੇ ਉਜਾੜਾ ਹੋਵੇ ਉੱਥੇ ਉੱਲੂਆਂ ਦਾ ਵਾਸਾ ਹੁੰਦਾ ਤੇ ਇੱਥੇ ਉੱਲੂਆਂ ਦਾ ਵਾਸਾ। ਥੱਲੇ ਹੰਸਨੀ ਦੀ ਨਿਗਾਹ ਪਈ ਤਾਂ ਇੱਕ ਉੱਲੂ ਬੈਠਾ। ਸੁਬ੍ਹਾ ਹੋਈ, ਹੰਸ ਤੇ ਹੰਸਨੀ ਉੱਡਣ ਲੱਗੇ ਤੇ ਉੱਲੂ ਕਹਿੰਦਾ, "ਉਹ ਹੰਸਨੀ ਮੇਰੇ ਘਰ ਵਾਲੀ ਆ, ਤੂੰ ਮੇਰੇ ਘਰ ਵਾਲੀ ਨੂੰ ਕਿੱਧਰ ਲੈ ਕੇ ਜਾ ਰਿਹਾ?" ਹੰਸ ਜਿੱਦਣ ਲੱਗ ਗਿਆ, ਕਹਿੰਦਾ, "ਇਹ ਘਰ ਵਾਲੀ ਮੇਰੀ ਆ, ਉੱਲੂਆ ਤੂੰ ਕਿਵੇਂ ਕਹਿ ਸਕਦਾ?" ਫਿਰ ਉੱਲੂ ਕਹਿੰਦਾ, "ਮੈਂ ਪੰਚਾਇਤ ਇਕੱਠੀ ਕਰਦਾ।" ਉੱਲੂ ਨੇ ਪੰਚਾਇਤ ਇਕੱਠੀ ਕੀਤੀ। ਗਿਰਝ ਸਰਪੰਚ ਸੀ, ਮੈਂਬਰ ਲੂੰਬੜੀ ਸੀ, ਨਾਲੇ ਕਾਂ ਚੌਂਕੀਦਾਰ ਸੀ। ਤੇ ਜਦੋਂ ਬਹਿਸਬਾਜ਼ੀ ਹੋਈ ਤਾਂ ਗਿਰਝ ਸਰਪੰਚ ਆਂਹਦੀ, ਕਹਿੰਦੀ, "ਇਹ ਤਾਂ ਹੰਸਨੀ ਕਹਿੰਦੇ, ਘਰ ਵਾਲੀ ਤਾਂ ਹੰਸ ਦੀ ਲੱਗਦੀ ਆ।" ਕਾਂ ਆਂਹਦਾ, ਕਹਿੰਦਾ, "ਗੱਲ ਸੁਣੋ ਸਰਪੰਚ ਸਾਹਿਬ," ਕਹਿੰਦਾ, "ਹੈ ਤਾਂ ਹੰਸ ਦੇ ਘਰ ਵਾਲੀ, ਪਰ ਇਹ ਇੰਨੀ ਸੋਹਣੀ ਸੁਨੱਖੀ ਆ, ਆਪਣੇ ਜੰਗਲ ਦੇ ਵਿੱਚ ਉੱਡਿਆ ਕਰੂਗੀ ਤੇ ਤੁਸੀਂ ਐਂ ਕਰੋ, ਇਹ ਉੱਲੂ ਦੇ ਘਰ ਵਾਲੀ ਸਾਬਤ ਕਰ ਦਿਓ।" ਸਰਪੰਚ ਗਿਰਜਨੀ ਆਂਹਦੀ, ਕਹਿੰਦੀ, "ਇਹ ਤਾਂ ਭਾਈ ਜਿਹੜੇ ਘਰ ਵਾਲੀ ਹੰਸਨੀ ਆ, ਉਹ ਉੱਲੂ ਦੇ ਘਰ ਵਾਲੀ ਆ।" ਹੰਸ ਰੋਣ ਹੱਕਾ ਹੋ ਕੇ ਉੱਡਣ ਲੱਗਿਆ, ਪੰਚਾਇਤ ਜਾਂਦੀ ਰਹੀ। ਉੱਲੂ ਆਂਹਦਾ, "ਬਾਈ ਆਪਦੇ ਘਰ ਵਾਲੀ ਲੈ ਜਾ।" ਹੰਸ ਆਂਹਦਾ, ਕਹਿੰਦਾ, "ਯਾਰ ਤੂੰ ਪਹਿਲਾਂ ਮੇਰੇ ਨਾਲ 2 ਘੰਟੇ ਬਹਿਸਬਾਜ਼ੀ ਕਰੀ ਗਿਆ ਤੇ ਹੁਣ ਤੂੰ ਆਂਹਨਾ ਆਪਦੇ ਘਰ ਵਾਲੀ ਲੈ ਜਾ।" ਉੱਥੇ ਉਹ ਆਂਹਦਾ, "ਬਾਈ ਮੈਂ ਤੇਰੀਆਂ ਗੱਲਾਂ ਸੁਣ ਲਈਆਂ ਸੀ।" ਉੱਲੂ ਆਂਹਦਾ, ਕਹਿੰਦਾ, "ਰਾਤ ਮੈਂ ਤੁਹਾਡੀਆਂ ਦੋਨੇ ਜੀਆਂ ਦੀਆਂ ਗੱਲਾਂ ਸੁਣ ਲਈਆਂ ਸੀ। ਤੁਸੀਂ ਕਿਹਾ ਸੀ ਕਿ ਜਿੱਥੇ ਉੱਲੂ ਬੈਠੇ ਹੋਣ ਉੱਥੇ ਉਜਾੜਾ ਹੁੰਦਾ।" ਕਹਿੰਦਾ, "ਉਜਾੜਾ ਉੱਥੇ ਨਹੀਂ ਹੁੰਦਾ ਜਿੱਥੇ ਉੱਲੂ ਹੋਣ, ਉਜਾੜਾ ਉੱਥੇ ਹੁੰਦਾ ਜਿੱਥੇ ਇਹੋ ਜਿਹੀਆਂ ਪੰਚਾਇਤਾਂ ਹੋਣ।" ਵਾਹ ਭਗਵੰਤ ਮਾਨ ਜੀ, ਸਦਕੇ ਜਾਈਏ, ਸਦਕੇ ਜਾਈਏ ਤੁਹਾਡੀ ਸੋਚ ਦੇ। ਇਸ ਟਾਈਮ ਪੰਜਾਬ ਦੇ ਵਿੱਚ ਬਹੁਤ ਸਾਰਾ ਉਜਾੜ ਪੈ ਰਿਹਾ। ਕੋਈ ਮੁਲਾਜ਼ਮਾਂ ਦੀਆਂ, ਕੰਮ ਕਰਦਿਆਂ ਦੀਆਂ ਮੌਤਾਂ ਹੋ ਰਹੀਆਂ, ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ, ਹੋਰ ਇੱਥੇ ਜਿਹੜਾ ਕਹਿ ਲਓ ਆਏ ਦਿਨ ਨੌਜਵਾਨਾਂ ਦਾ ਉਜਾੜਾ ਪੈ ਰਿਹਾ, ਕਿਸਾਨਾਂ ਦਾ ਉਜਾੜਾ ਪੈ ਰਿਹਾ, ਮਜ਼ਦੂਰਾਂ ਦਾ ਉਜਾੜਾ ਪੈ ਰਿਹਾ। ਇਹਦਾ ਮਤਲਬ ਕਿ ਪੰਜਾਬ ਦੇ ਲੋਕਾਂ ਨੇ ਸਰਕਾਰ ਇਸ ਟਾਈਮ ਉੱਲੂਆਂ ਦੀ ਚੁਣ ਲਈ ਆ। ਹੁਣ ਗੁੱਸਾ ਲੱਗੂਗਾ 2 ਮਿੰਟ, ਤੁਹਾਡੀਆਂ ਗੱਲਾਂ ਤੁਹਾਡੇ ਤੇ ਚੱਲਣਗੀਆਂ ਮਾਨ ਸਾਹਿਬ। ਆਹ ਚੈੱਕ ਕਰੋ, ਪੰਜਾਬੀ ਲੋਕ ਚੈਨਲ ਜਗਦੀਪ ਥਲੀ ਦਾ, ਜਿਹੜਾ ਅਕਸਰ ਲੋਕਾਂ ਦੀ ਗੱਲ ਕਰਦਾ ਹੀ ਰਹਿੰਦਾ ਇਹ ਚੈਨਲ। ਆਹ ਸੁਣੋ।
ਹੁੰਦੇ ਹੈਗੇ ਆ, ਪਰ ਇਹ
ਕੰਮ ਤੇ ਡਿਊਟੀ ਤੇ ਚੱਲ ਰਿਹਾ ਸੀ, ਕੋਈ ਫੀਡਰ ਫਾਲਟੀ ਹੋਇਆ ਤਾਂ ਇਹਨੂੰ ਠੀਕ ਕਰਨ ਵਾਸਤੇ ਉਸ ਲਾਈਨ ਤੇ ਚੱਲ ਰਿਹਾ ਸੀ।
ਜੂਨ ਤੋਂ ਲੈ ਕੇ, ਜਦੋਂ ਤੋਂ ਇੱਕ ਪੈਡੀ ਸੀਜ਼ਨ ਸ਼ੁਰੂ ਹੁੰਦਾ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ 20ਵੀਂ ਮੌਤ ਹੈ।
ਜਿਹੜੇ ਸਾਡੇ ਸੀਐਚਬੀ ਕਾਮੇ ਆ, ਇਹ 15-15, 16-16 ਸਾਲਾਂ ਤੋਂ ਲਗਾਤਾਰ ਮਹਿਕਮੇ ਦੇ ਵਿੱਚ ਕੰਮ ਕਰਦੇ ਆ। ਇਸ ਦੇ ਦੌਰਾਨ ਕੋਈ ਵੀ ਹਾਦਸਾ ਹੋ ਜਾਂਦਾ ਹੈ, ਸਰਕਾਰ ਕੋਈ ਮੁਆਵਜ਼ੇ ਦਾ ਪ੍ਰਬੰਧ ਨਹੀਂ ਕਰਦੀ, ਕੋਈ ਨੌਕਰੀ ਦਾ ਪ੍ਰਬੰਧ ਨਹੀਂ ਕਰਦੀ, ਕੋਈ ਪਰਿਵਾਰ ਨੂੰ ਪੈਨਸ਼ਨ ਦਾ ਪ੍ਰਬੰਧ ਨਹੀਂ ਕਰਦੀ।
ਸਰਕਾਰ ਦੀ ਪਾਲਿਸੀ ਹੈ ਵੀ ਜੇਕਰ ਰੈਗੂਲਰ ਕਰਮਚਾਰੀ ਦੇ ਹਾਦਸਾ ਵਾਪਰਦਾ ਤਾਂ ਉਹਦੇ ਪਰਿਵਾਰ ਨੂੰ ਪੱਕੀ ਨੌਕਰੀ ਦੀ ਵੀ ਗਾਰੰਟੀ ਹੁੰਦੀ ਆ, ਉਹਦੇ ਪਰਿਵਾਰ ਨੂੰ ਪੈਨਸ਼ਨ ਦੀ ਵੀ ਗਾਰੰਟੀ ਹੁੰਦੀ ਆ, ਸਾਰੇ ਪ੍ਰਬੰਧ ਜਿਹੜੇ ਹੁੰਦੇ ਹੈਗੇ ਆ। ਪਰ ਇਹ ਅਫਸੋਸ ਇਹ ਆ ਵੀ ਇੱਕ ਕੱਚੇ ਮੁਲਾਜ਼ਮ ਨਾਲ ਇੰਨਾ ਧੋਖਾ ਕਿਉਂ ਆ?
ਆ ਤੁਸੀਂ ਦੇਖਿਆ ਕੱਲ ਸ਼ਾਮ ਦਾ ਐਕਸੀਡੈਂਟ ਹੋਇਆ ਵਾ, ਪਰ ਸਾਥੀ ਨੂੰ ਕੋਈ ਪ੍ਰਸ਼ਾਸਨ ਵੱਲੋਂ ਕੋਈ ਮੁਆਵਜ਼ੇ ਦਾ ਕੋਈ ਗੱਲਬਾਤ ਨਹੀਂ ਕਰ ਰਹੇ। ਤੇ ਜਦੋਂ ਇਸ ਪ੍ਰਦੀਪ ਨੂੰ ਡਿਊਟੀ ਤੇ ਵਰਤਿਆ ਜਾਂਦਾ ਤਾਂ ਜਦ ਸਾਰੇ ਬੁਲਾਉਂਦੇ ਸੀ, ਪਰ ਹੁਣ ਕੋਈ ਵੀ ਸਾਡੇ ਸਾਥੀ ਨੂੰ ਬੁਲਾਉਣ ਲੈਣ ਵਾਸਤੇ ਆਇਆ ਨਹੀਂ।
ਸਰ ਤਾਂ ਆਏ ਹੋਣੇ, ਜਿਹੜੇ ਪੱਕੇ ਮੁਲਾਜ਼ਮ ਉਹ ਤਾਂ ਆਏ ਹੋਣੇ ਇੱਥੇ ਹੁਣ।
ਸਰ, ਜੇਈ ਐਸਡੀਓ ਸਾਹਿਬਾਨ ਆਏ ਆ, ਉਹਨਾਂ ਦੇ ਹੱਥ ਮਾ ਕੁਛ ਨਹੀਂ, ਉਹ ਕੁਛ ਨਹੀਂ ਦੇ ਰਹੇ।
ਮੌਕੇ ਤੇ ਹੁਣ
ਉਹ ਦੇਣਗੇ ਵੀ ਕੀ ਬਾਈ ਤੁਹਾਨੂੰ? ਉਹਨਾਂ ਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨੌਕਰੀਆਂ ਆਪ ਨਹੀਂ ਰਹਿਣੀਆਂ। ਜਦੋਂ ਸਰਕਾਰ ਉੱਲੂਆਂ ਦੀ ਹੋਵੇ, ਉਦੋਂ ਤੁਹਾਨੂੰ ਕੀ ਮਿਲ ਸਕਦਾ? ਉਦੋਂ ਤੁਸੀਂ ਜਿਹੜੀ ਸਰਕਾਰ ਮਾਨ ਸਾਹਿਬ ਨੇ ਦੱਸੀ ਆ, ਉਹ ਸਰਕਾਰ ਤੋਂ ਜਿੱਥੇ ਇਹੋ ਜਿਹੀ ਸਰਕਾਰ ਹੋਵੇ, ਉੱਥੇ ਉਜਾੜਾ ਹੀ ਪੈਣਾ ਹੁੰਦਾ। ਭਾਈ ਸਾਹਿਬ, ਜਿਹੜੇ ਕੱਚੇ ਮੁਲਾਜ਼ਮ ਲੱਗਦੇ ਆ, ਉਹ ਉਦੋਂ ਲੱਗ ਜਾਂਦੇ ਆ ਕਿਉਂਕਿ ਉਹ ਬੇਰੁਜ਼ਗਾਰ ਹੁੰਦੇ ਆ, ਬੇਰੁਜ਼ਗਾਰ ਕੀਤੇ ਗਏ ਹੁੰਦੇ ਆ ਤਾਂ ਕਿ ਇਹ ਲੱਗ ਜਾਣ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਸੀਂ ਪੱਕੇ ਮੁਲਾਜ਼ਮ ਕਹੀ ਜਾਂਦੇ ਆ, ਤੁਹਾਨੂੰ ਪੱਕੇ ਮੁਲਾਜ਼ਮ ਵੀ ਨਹੀਂ ਮਿਲਦੇ। ਉਹ ਕਿਉਂ ਨਹੀਂ ਮਿਲਦੇ? ਕਾਰਨ ਇਹਦਾ ਇਹ ਆ ਬਈ, ਜਿਹੜਾ ਬਿਜਲੀ ਡਿਪਾਰਟਮੈਂਟ ਆ, ਉਹ ਸਰਕਾਰ ਰਾਜ ਆਪਦੇ ਘਰ ਦਾ ਸਮਝ ਕੇ ਫ੍ਰੀ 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 ਕਰੀ ਜਾਂਦੀ ਆ, ਤੇ ਜਿਹੜੀ ਬਿਜਲੀ ਫ੍ਰੀ ਫ੍ਰੀ ਹੋਈ ਜਾਂਦੀ ਹੋਵੇ, ਉਹ ਤਨਖਾਹਾਂ ਤੁਹਾਨੂੰ ਕਿੱਥੋਂ ਦੇਊਗੀ? ਤੁਸੀਂ ਇਹਨਾਂ ਚੀਜ਼ਾਂ ਦਾ ਰੌਲਾ ਕਿਉਂ ਨਹੀਂ ਪਾਉਂਦੇ? ਲੋਕ ਅੱਧੀ ਰਾਤ ਨੂੰ ਤੁਹਾਨੂੰ ਫੋਨ ਲਾਉਂਦੇ ਆ, ਕੋਈ ਉੱਲੂਆਂ ਦੀ ਸਰਕਾਰ ਨੂੰ ਫੋਨ ਨਹੀਂ ਲਾਉਂਦਾ, ਕਿਸੇ ਐਮਐਲਏ ਨੂੰ ਫੋਨ ਨਹੀਂ ਲਾਉਂਦਾ। ਤੁਹਾਡੀ ਡਿਊਟੀ ਆ, ਤੁਸੀਂ ਇਹ ਕੰਮ ਕਰਨਾ।
ਜਿੰਨਾ ਚਿਰ ਯਾਦ ਰੱਖੋ ਕਿ ਤੁਸੀਂ ਰੌਲਾ ਨਹੀਂ ਪਾਉਂਦੇ ਕਿ ਹਰ ਘਰ ਨੂੰ ਬਿਜਲੀ ਬਿੱਲ 500 ਰੁਪਈਆ ਲਾਓ, ਨਾ ਘੱਟ ਨਾ ਵੱਧ। ਜਿਹੜਾ ਜਮਾਂ ਹੀ ਗਰੀਬ ਆ, ਜਿਹੜਾ ਰੋਟੀ ਦੇ ਜਿਹਦੇ ਘਰੇ ਲਾਲੇ ਪਏ ਹੋਏ ਆ, ਉਸ ਘਰ ਨੂੰ ਭਲਾ 500 ਨਾ ਲੱਗਿਆ ਹੋਵੇ, ਪਰ 500 ਰੁਪਈਆ ਆਏ ਮਹੀਨੇ ਦਾ ਹਰ ਇੱਕ ਘਰ ਨੂੰ ਬਿੱਲ ਲੱਗ ਜੇ ਤਾਂ ਲਗਭਗ 3 ਕਰੋੜ ਆਬਾਦੀ ਆ, 50 ਲੱਖ ਮੀਟਰ ਤਾਂ ਹੋਊਗਾ ਹੀ ਪੰਜਾਬ ਦੇ ਵਿੱਚ। 250 ਕਰੋੜ ਰੁਪਈਆ ਮਹੀਨੇ ਦਾ ਬਣੂਗਾ, 3000 ਕਰੋੜ ਰੁਪਈਆ ਸਾਲ ਦਾ, ਜਿਹਦੇ ਵਿੱਚ ਬਾਈ ਤੁਸੀਂ ਪੱਕੇ ਲੱਗ ਜਾਓਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਬੱਚੇ ਅੱਜ ਕੱਲ੍ਹ ਤੁਹਾਡੇ ਮਹਿਕਮੇ ਦੀ ITI ਤਾਂ ਕਰੀ ਜਾਂਦੇ ਆ, ਪਰ ਉਹਨਾਂ ਨੂੰ ਛੇਤੀ ਨੌਕਰੀਆਂ ਨਹੀਂ ਮਿਲਦੀਆਂ। ਕਿਉਂ ਨਹੀਂ ਮਿਲਦੀਆਂ? ਮਿਲਣਗੀਆਂ ਕਿੱਥੋਂ, ਜਦੋਂ ਮਹਿਕਮਾ ਤਾਂ ਸਾਰਾ ਹੀ ਉੱਡੂ ਉੱਡੂ ਕਰੀ ਜਾਂਦਾ, ਮਹਿਕਮੇ ਦੇ ਪੱਲੇ ਕੱਖ ਨਹੀਂ ਰਹਿਣਾ। ਲੋਕ ਕਹਿੰਦੇ ਆ ਵੀ 80% ਘਾਟੇ 'ਚ ਚੱਲ ਰਿਹਾ ਬਿਜਲੀ ਡਿਪਾਰਟਮੈਂਟ। ਬਾਈ ਜਦੋਂ ਸਾਰਾ ਬਿਜਲੀ ਡਿਪਾਰਟਮੈਂਟ ਘਾਟੇ 'ਚ ਜਾਂਦਾ ਰਿਹਾ, ਚੱਕਰ ਇਹ ਆ ਬਾਈ ਆਪਾਂ ਸਰਕਾਰ ਦੇ ਸਾਰਾ ਕੁਝ ਵੱਸ ਪਾ ਦਿੱਤਾ, ਆਪਾਂ ਆਪਦੇ ਵੱਸ ਕੁਝ ਵੀ ਨਹੀਂ ਰੱਖਿਆ। ਨੋਟ ਕਰੋ ਗੱਲ, ਸਰਕਾਰ ਆਪਾਂ ਚੁਣਦੇ ਆ ਤੇ ਸਰਕਾਰ ਨੂੰ ਆਪਾਂ ਸਵਾਲ ਨਹੀਂ ਕਰਦੇ। ਜਿਹੜਾ ਕੋਈ MLA ਤੁਹਾਨੂੰ ਹੱਸ ਕੇ ਬੁਲਾ ਲੇ, ਤੁਸੀਂ ਉਹਨਾਂ ਦੀ ਗੱਲ ਸੁਣਦੇ ਹੋ ਔਰ ਤੁਸੀਂ ਛੇਤੀ ਕਿਤੇ ਮਾੜੇ ਬੰਦਿਆਂ ਦੀ ਗੱਲ ਨਹੀਂ ਸੁਣਦੇ। ਅੱਜ ਇਹ ਹਾਲਾਤ ਹੋਏ ਪਏ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹੀ ਬਿਜਲੀ ਡਿਪਾਰਟਮੈਂਟ ਨੂੰ ਪ੍ਰਾਈਵੇਟ ਕੰਪਨੀਆਂ ਨਾ ਖਰੀਦਣ ਤਾਂ ਤੁਸੀਂ ਕਹਿ ਦਿਆ ਜੇ Vishavdeep Fazilka ਤੂੰ ਐਵੇਂ ਫਿਰਦਾ ਸੀ। ਜਦੋਂ ਬਿਜਲੀ ਡਿਪਾਰਟਮੈਂਟ ਘਾਟੇ 'ਚ ਜਾ ਰਿਹਾ, ਸਰਕਾਰ ਇਹਨੂੰ ਤਾਂਹ ਚੱਕਣ ਦਾ ਨਾਂ ਨਹੀਂ ਲੈਂਦੀ, ਫ੍ਰੀ ਫ੍ਰੀ ਕਰੀ ਆਉਂਦੀ ਆ, ਤੇ ਸਾਡੇ ਬੱਚਿਆਂ ਨੂੰ ਨੌਕਰੀਆਂ ਕਿੱਥੋਂ ਮਿਲ ਜਾਣਗੀਆਂ ਇਸ ਡਿਪਾਰਟਮੈਂਟ? ਲੋਕਾਂ ਨੂੰ ਬਿਜਲੀ ਫ੍ਰੀ ਕਿੱਥੋਂ ਮਿਲ ਜੂਗੀ ਜਦੋਂ ਪੈਦਾਵਾਰ ਤਾਂ ਪੈਸਾ ਕਿਤੋਂ ਹੋ ਨਹੀਂ ਰਿਹਾ ਇਸ ਡਿਪਾਰਟਮੈਂਟ ਵਿੱਚ, ਤੇ ਲਾਗਤ ਲੱਗ ਰਹੀ ਆ, ਤੁਹਾਡੀਆਂ ਤਨਖਾਹਾਂ ਦੇ ਰਹੇ ਆ। ਤੇ ਫਿਰ ਬਾਈ ਯਾਦ ਰੱਖੋ, ਇਹਨੂੰ ਠੇਕੇ ਤੇ ਯਾਦ ਰੱਖੋ ਪ੍ਰਾਈਵੇਟ ਕੰਪਨੀਆਂ ਚੱਕਣਗੀਆਂ। ਉਦਾਹਰਨ ਤੌਰ ਇੱਕ ਖੂਹ ਆ ਜਿਹਦੇ ਵਿੱਚੋਂ ਪਾਣੀ ਕੱਢੀ ਜਾਂਦੇ ਆ, ਕੱਢੀ ਜਾਂਦੇ ਆ, ਪਰ ਉਹਦੇ ਵਿੱਚ ਕੋਈ ਬਾਲਟੀ ਪਾਣੀ ਦੀ ਪਾ ਨਹੀਂ ਰਿਹਾ, ਤਾਂ ਫਿਰ ਆਖਰ ਨੂੰ ਤਾਂ ਉਹ ਖੂਹ ਖਾਲੀ ਹੋਊਗਾ, ਜਾਂ ਤਾਂ ਉਹ ਖੂਹ ਢਾਉਣਾ ਪਊਗਾ ਜਾਂ ਉਹ ਖੂਹ ਠੇਕੇ ਤੇ ਚੜਾਉਣਾ ਪਊਗਾ। ਕਿੰਨੇ ਡਿਪਾਰਟਮੈਂਟ ਸਰਕਾਰੀ ਸਾਡੇ ਪ੍ਰਾਈਵੇਟ ਹੋ ਗਏ, ਕੌਣ ਬੋਲਿਆ? ਕੋਈ ਨਹੀਂ ਬੋਲਿਆ, ਕਿਉਂਕਿ ਉਹਨਾਂ ਨੇ ਆਪਣੀ ਬੋਲਣ ਵਾਲੀ ਮੱਤ ਹੀ ਨਹੀਂ ਛੱਡੀ। ਤਾਂ ਕਰਕੇ ਬਾਈ ਤੁਸੀਂ ਜਿਹੜਾ ਕਹਿ ਲਓ ਪ੍ਰਾਈਵੇਟ ਚੱਲ ਰਹੇ ਆ, ਤਾਂ ਤੁਹਾਨੂੰ ਪੱਕੇ ਕਰਨ ਦਾ ਨਾਂ ਨਹੀਂ ਲੈਂਦੇ। ਪੱਕੇ ਉਹ ਤੁਹਾਨੂੰ ਕਿਉਂ ਕਰਨਗੇ ਜਦੋਂ ਤੁਸੀਂ ਉਹਨਾਂ ਕੋਲ 10 12 ਜਿੰਨੀ ਵੀ ਤਨਖਾਹ ਦੇ ਵਿੱਚ ਕੰਮ ਕਰ ਰਹੇ ਆ, ਤੇ ਉਹਨਾਂ ਨੂੰ ਕੀ ਲੋੜ ਆ ਤੁਹਾਨੂੰ ਪੱਕੇ ਕਰਨ ਦੀ? ਜਦੋਂ ਇੱਕ ਬੰਦਾ ਆਪਣੇ ਪੰਜਾਬ ਦਾ ਮੰਨ ਕੇ 10 ਖੜੇ ਆ, 10ਾਂ ਨੂੰ ਇਹ ਕਹਿਤਾ ਕਿ ਆਓ ਜੀ ਤੁਸੀਂ ਪ੍ਰਾਈਵੇਟ ਲੱਗ ਜਾਓ, 10 ਕਹਿ ਦਿੰਦੇ ਆ ਲੱਗ ਜਾਂਦੇ ਆ, ਪਰ 10 ਇਹ ਨਹੀਂ ਕਹਿੰਦੇ ਵੀ ਅਸੀਂ ਪ੍ਰਾਈਵੇਟ ਨਹੀਂ, ਸਾਨੂੰ ਸਰਕਾਰੀ ਰੱਖੋ। ਜਦੋਂ ਆਪਣੇ ਕੋਲ ਰੋਟੀ ਦੇ ਲਾਲੇ ਪਾਤੇ ਆ, ਆਪਾਂ ਹਰ ਨੌਕਰੀ ਚੁੰਮ ਲੈਂਦੇ ਆ। ਇਸ ਕਰਕੇ ਬਾਈ ਜਿਹੜਾ ਬਿਜਲੀ ਡਿਪਾਰਟਮੈਂਟ ਆ, ਕਮ ਸੇ ਕਮ ਇਹ ਤਾਂ ਸਰਕਾਰੀ ਰਹਿ ਜੇ। ਤੁਸੀਂ ਰੌਲਾ ਪਾਓ, ਸਰਕਾਰ ਅੱਗੇ ਰੌਲਾ ਪਾਓ ਕਿ ਹਰ ਘਰ ਨੂੰ 500 ਰੁਪਈਆ ਬਿਜਲੀ ਬਿੱਲ ਹੋਣਾ ਚਾਹੀਦਾ। ਤੇ ਜੇਕਰ ਬਾਈ ਇਹ ਨਾ ਰਿਹਾ, ਸ਼ਰਾਬ ਪੀਣ ਨੂੰ ਲੋਕਾਂ ਕੋਲ ਪੈਸੇ ਹੈਗੇ ਆ, ਬੀੜਾ ਲਾਉਣ ਨੂੰ ਲੋਕਾਂ ਕੋਲ ਪੈਸੇ ਹੈਗੇ ਆ, ਬੀੜੀ ਪੀਣ ਨੂੰ ਲੋਕਾਂ ਕੋਲ ਪੈਸੇ ਆ, ਸਿਗਰਟਾਂ ਪੀਣ ਨੂੰ ਲੋਕਾਂ ਕੋਲ ਪੈਸੇ ਆ, ਆਰਕੈਸਟਰਾ ਵਾਲੀਆਂ ਤੋਂ ਉਡਾਉਣ ਵਾਸਤੇ ਲੋਕਾਂ ਕੋਲ ਪੈਸੇ ਆ, ਉੱਥੇ ਹਜ਼ਾਰਾਂ ਰੁਪਈਆ ਉਡਾ ਦਿੰਦੇ ਆ, ਫੁਕਰੀਆਂ ਮਾਰਨ ਵਾਸਤੇ ਲੋਕਾਂ ਕੋਲ ਪੈਸੇ ਆ। ਤੇ ਬਾਈ ਕੀ 500 ਰੁਪਈਆ ਕੁਝ ਵੀ ਨਹੀਂਗਾ ਜੇ 500 ਰੁਪਈਆ ਬਿਜਲੀ ਬਿੱਲ ਭਰ ਦੇਣ। ਸਰਕਾਰ ਜਾਣਬੁੱਝ ਕੇ ਫ੍ਰੀ ਫ੍ਰੀ ਕਰੀ ਜਾਂਦੀ ਆ, ਲੋਕ ਫ੍ਰੀ ਦਾ ਆਨੰਦ ਲਈ ਜਾਂਦੇ ਆ ਨੱਚ ਨੱਚ ਕੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਮਹਿਕਮੇ ਜਿੱਥੋਂ ਤੱਕ ਮੈਨੂੰ ਲੱਗਦਾ ਪ੍ਰਾਈਵੇਟ ਕੰਪਨੀਆਂ ਨਾ ਖਰੀਦਣ। ਤੇ ਮੈਂ ਵਾਰ-ਵਾਰ ਕਹਿ ਰਿਹਾ, ਤੁਸੀਂ ਕਹਿ ਦਿਓ ਜੇ Vishavdeep Fazilka ਤੂੰ ਐਵੇਂ ਫਿਰਦਾ ਸੀ। ਫੇਰ ਬਾਈ ਜਿਹੜਾ ਤੁਸੀਂ ਕਹਿੰਦੇ ਆ ਕਿ ਅੱਜ ਪ੍ਰਦੀਪ ਦੀ ਡੈਥ ਹੋਈ ਨੂੰ, ਮਤਲਬ ਐਕਸੀਡੈਂਟ ਹੋਏ ਨੂੰ ਲਗਭਗ 2 ਦਿਨ ਹੋ ਗਏ ਆ, ਕੱਲ ਸ਼ਾਮ ਦਾ ਹੋਇਆ। ਬਾਈ ਉਹਨਾਂ ਨੂੰ ਪੁੱਛਣ ਦੀ ਕੀ ਲੋੜ ਆ? ਉਹ ਕਿਉਂ ਪੁੱਛਣਗੇ ਤੁਹਾਡੇ ਕੋਲੋਂ ਆ ਕੇ? ਉਹਨਾਂ ਦਾ ਕਿਹੜਾ ਕੁਛ ਇਹ ਲੱਗਦਾ? ਜਿੱਥੋਂ ਲੋਕਾਂ ਦੀ ਕੋਈ ਔਕਾਤ ਨਹੀਂ ਗੀ। ਲੋਕਾਂ ਦੀ ਜਿਹੜੀ ਔਕਾਤ ਆ, ਉਹ ਲੋਕਾਂ ਦੀ ਔਕਾਤ ਸਿਰਫ ਵੋਟਾਂ ਵਾਲੇ ਦਿਨ ਹੁੰਦੀ ਆ ਜਾਂ ਵੋਟਾਂ ਤੋਂ 15 ਦਿਨ ਪਹਿਲਾਂ ਹੁੰਦੀ ਆ। ਉਦੋਂ ਬਾਅਦ ਲੋਕਾਂ ਦੀ ਕੋਈ ਔਕਾਤ ਨਹੀਂ ਹੁੰਦੀ। ਯਾਦ ਰੱਖੋ, ਤੁਸੀਂ ਤਾਂ ਇੱਥੇ ਐਕਸੀਡੈਂਟ ਹੋਇਆ, ਤੁਸੀਂ ਕਹਿੰਦੇ ਆ 20 ਮੌਤਾਂ ਹੋ ਗਈਆਂ। ਮੌਤ ਭਰਾਵੋ ਕੋਈ ਸਰਕਾਰ ਦੀ ਨਹੀਂ ਹੋਈ, ਮੌਤ ਤਾਂ ਉਹਨਾਂ ਦੇ ਜੀ ਦੀ ਹੋਈ ਆ ਜਿਹੜਾ ਕਮਾਉਂਦਾ ਸੀ, ਜਿਹੜੇ ਉਹਨਾਂ ਦੀ ਮੌਤ ਹੋ ਗਈ ਆ। ਜਿਹੜੇ ਉਸ ਵਿਅਕਤੀ ਦੇ ਸਿਰ ਤੋਂ ਖਾਂਦੇ ਸੀ, ਉਹਨਾਂ ਦਾ ਘਰ ਦਾ ਚਿਰਾਗ ਬੁਝ ਗਿਆ। ਜਿਨ੍ਹਾਂ ਨੂੰ ਲੋੜ ਸੀ ਸਰਕਾਰ ਨੂੰ ਉਹਦੀ ਕੀ ਲੋੜ ਆ? ਵਾਧੂ ਲੋਕ ਵੋਟਾਂ ਪਾਉਣ ਵਾਲੇ ਬੈਠੇ ਉਹਨਾਂ ਕੋਲ। ਪਿੰਡਾਂ ਦੇ ਵਿੱਚ ਤੁਹਾਡੀ ਔਕਾਤ ਬਣਦੀ ਆ ਸਰਪੰਚੀ ਦੇ ਇਲੈਕਸ਼ਨ ਵੇਲੇ, ਔਰ ਹਲਕਿਆਂ 'ਚ ਔਕਾਤ ਪੈਂਦੀ ਐਮਐਲਏ ਦੇ ਇਲੈਕਸ਼ਨਾਂ ਵੇਲੇ। ਤੁਹਾਡੀ ਔਕਾਤ ਸਿਰਫ ਇਲੈਕਸ਼ਨਾਂ ਵੇਲੇ ਹੁੰਦੀ ਆ, ਇਲੈਕਸ਼ਨਾਂ ਤੋਂ ਬਾਅਦ ਤੁਹਾਡੀ ਕੋਈ ਔਕਾਤ ਨਹੀਂ। ਨਾਲੇ ਉੱਲੂਆਂ ਦੀ ਸਰਕਾਰ ਨੂੰ ਦੱਸ ਰਹੇ ਆ ਤੁਸੀਂ, ਉੱਲੂਆਂ ਦੀ ਸਰਕਾਰ ਜਿੱਥੇ ਹੋਵੇ ਉੱਥੇ ਉਜਾੜਾ ਪੈਣਾ ਹੀ ਹੁੰਦਾ। ਤੁਹਾਡਾ ਉਜਾੜਾ ਪੈ ਰਿਹਾ ਭਰਾਵੋ। ਔਰ ਇਹਦਾ ਪ੍ਰਦੀਪ ਦੀ ਤਾਂ ਮੌਤ ਹੋਈ ਆ, ਤੁਸੀਂ 20 ਜਣਿਆਂ ਦੀ ਦੱਸਿਆ ਨਾ ਮੌਤ ਹੋਈ ਆ। ਕੁਝ ਬਿਜਲੀ ਡਿਪਾਰਟਮੈਂਟ ਵਿੱਚ ਕੱਚੇ ਮੁਲਾਜ਼ਮ ਜਿਨ੍ਹਾਂ ਨੂੰ ਜਿਹੜੇ ਖੰਭਿਆਂ ਤੇ ਚੜ੍ਹ ਗਏ, ਕਦੇ ਕਿਤੇ ਚੜ੍ਹ ਗਏ, ਕਈਆਂ ਦੀਆਂ ਰੀੜ੍ਹ ਦੀਆਂ ਹੱਡੀਆਂ ਟੁੱਟ ਜਾਂਦੀਆਂ, ਕਈਆਂ ਦੀ ਰੀੜ੍ਹ ਦੀਆਂ ਹੱਡੀਆਂ ਕ੍ਰੈਕ ਹੋ ਜਾਂਦੀਆਂ, ਕਈਆਂ ਦੀ ਢੂਹੀ ਟੁੱਟ ਜਾਂਦੀ ਆ, ਕਈਆਂ ਦੇ ਕੋਈ ਸਿਰ 'ਚ ਸੱਟ ਵੱਜ ਜਾਂਦੀ ਆ, ਕਈਆਂ ਦੀ ਲੱਤ ਟੁੱਟ ਜਾਂਦੀ ਆ। ਮੈਂ ਕਈ ਮਰੀਜ਼ ਅੱਖੀਂ ਵੇਖੇ ਆ, ਉਹ ਮੰਜਿਆਂ ਤੇ ਪਏ, ਉਹਨਾਂ ਨੇ ਆਤਮ ਹੱਤਿਆ ਕਰ ਲਈ, ਲਾਈਟਾਂ ਨੂੰ ਆਪਦੇ ਹੱਥ ਲਾ ਲਾ ਕੇ ਮੰਜਿਆਂ ਤੇ ਪਿਆ ਨੇ, ਕਿਉਂਕਿ ਉਹਨਾਂ ਨੂੰ ਘਰੇ ਵੀ ਕੋਈ ਪੁੱਛਦਾ ਨਹੀਂ। 7, 8, 12 ਹਜ਼ਾਰ ਹੱਦੋਂ ਵੱਧ ਤਨਖਾਹ ਹੋਊਗੀ, ਉਹਦਾ ਮਾਂ ਪਿਓ ਵੀ ਉਹਨੂੰ ਮੰਜੇ ਤੇ ਪਏ ਨੂੰ ਗਾਲਾਂ ਕੱਢਦਾ, ਜਿਨ੍ਹਾਂ ਪਿੱਛੇ ਉਹ ਕਮਾਉਂਦਾ ਹੁੰਦਾ। ਕੰਜਰ ਦਾ ਮਰਦਾ ਨਹੀਂ, ਮਗਰੋਂ ਨਹੀਂ ਲਹਿੰਦਾ। ਹਾਂ, ਉਹ ਗੱਲ ਵੱਖਰੀ ਆ, ਜਦੋਂ ਮੌਤ ਹੋ ਜਾਂਦੀ ਉਦੋਂ ਰੋਂਦੇ ਆ, ਕਿਉਂਕਿ ਉਹ ਦੁੱਖ ਨਾਲ ਕਹਿੰਦੇ ਆ। ਉਹਦੀ ਲੈਟਰਿੰਗ ਬਾਥਰੂਮ ਤੱਕ ਉਹਦਾ ਮੰਜੇ ਤੇ ਪਿਆ ਨਿਕਲੀ ਜਾਂਦਾ ਹੁੰਦਾ, ਪਰ ਕਿਸੇ ਬਿਜਲੀ ਡਿਪਾਰਟਮੈਂਟ ਦੇ ਮੰਤਰੀ ਨੇ ਆ ਕੇ ਨਹੀਂ ਪੁੱਛਿਆ, ਬਿਜਲੀ ਡਿਪਾਰਟਮੈਂਟ ਦੇ ਅਫਸਰ ਨੇ ਆ ਕੇ ਨਹੀਂ ਪੁੱਛਿਆ। ਇਹ ਵੀਰੋ ਤੁਹਾਡੀ ਔਕਾਤ ਬਣਾਤੀ ਇਹਨਾਂ ਨੇ। ਇਹ ਯਾਦ ਰੱਖੋ, ਮੈਨੂੰ ਪੂਰੀ ਹਮਦਰਦੀ ਆ ਤੁਹਾਡੇ ਨਾਲ, ਪਰ ਇਹਨਾਂ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕਰਨੀ। ਕਿੰਨੇ ਮਰਜ਼ੀ ਧਰਨੇ ਲਾ ਲਓ। ਦੱਸੋ ਜੇ ਕਿ ਉੱਲੂਆਂ ਦੀ ਸਰਕਾਰ ਚੋਂ ਕਿਹੜੇ ਤੁਹਾਡੇ ਕੋਲ ਆਉਂਦੇ ਆ? ਕਿਸੇ ਨੇ ਕੋਲੇ ਨਹੀਂ ਆਉਣਾ, ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛਣੀ। ਜੇ ਧਰਨਾ ਚੱਲੀ ਗਿਆ, ਧਰਨਾ ਵਧਦਾ ਗਿਆ, ਫਿਰ ਲੋਕਾਂ ਦਾ ਇਕੱਠ ਹੁੰਦਾ ਗਿਆ। ਮੈਨੂੰ ਤਾਂ ਪਤਾ ਨਹੀਂ, ਨਹੀਂ ਮੈਂ ਤਾਂ ਆ ਜਾਣਾ ਸੀ। ਮੈਂ ਜਗਦੀਪ ਥਲੀ ਨੂੰ ਰਾਤ ਮੈਸੇਜ ਕੀਤਾ ਸੀ ਕਿ ਭਰਾ ਮੈਨੂੰ ਦੱਸੋ ਉੱਥੇ ਧਰਨਾ ਲੱਗਿਆ ਕਿ ਨਹੀਂ ਲੱਗਿਆ, ਮੈਂ ਉੱਥੇ ਪਹੁੰਚਾਂ, ਪਰ ਹਲੇ ਉਹਨਾਂ ਦਾ ਕੋਈ ਰਿਪਲਾਈ ਨਹੀਂ ਆਇਆ। ਤੇ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਧਰਨਾ ਉੱਥੇ ਲੱਗਿਆ ਕਿ ਨਹੀਂ ਲੱਗਿਆ, ਚਮਕੌਰ ਸਾਹਿਬ ਦੇ ਖਣੀ ਕਹਿੰਦੇ ਲੱਗਿਆ ਹੋਇਆ ਧਰਨਾ, ਤੇ ਮੈਂ ਉੱਥੇ ਜ਼ਰੂਰ ਪਹੁੰਚੂੰਗਾ। ਪਰ ਮੈਂ ਤੁਹਾਨੂੰ ਇਹੀ ਗੱਲਾਂ ਕਹਿਣੀਆਂ ਕਿ ਯਾਦ ਰੱਖੋ, ਤੁਸੀਂ ਰੌਲੇ ਪਾਓ, ਤੁਹਾਨੂੰ ਪੱਕੇ ਕੀਤਾ ਜਾਵੇ, ਪਰ ਇਹਨਾਂ ਨੇ ਪੱਕੇ ਪੁੱਕੇ ਨਹੀਂ ਕਰਨਾ ਤੁਹਾਨੂੰ। ਉਹਦਾ ਕਾਰਨ ਕੀ ਆ? ਪੈਸੇ ਹੀ ਹੈ ਨਹੀਂ ਬਿਜਲੀ ਡਿਪਾਰਟਮੈਂਟ ਵਿੱਚ। ਕੰਮ ਤੇ ਲੋਕ ਤੁਹਾਨੂੰ ਕਹਿੰਦੇ ਆ ਵੀ ਆ ਜਾਓ ਭਾਈ, ਰਾਤ ਨੂੰ ਲਾਈਟ ਖਰਾਬ ਹੋ ਗਈ। ਔਖੇ ਬਹੁਤ ਹੋਏ ਪਏ ਆ, ਕੌਣ ਕਿਹਨੂੰ ਸੁਣਾਈਏ? ਜਦੋਂ ਉੱਲੂਆਂ ਦੀ ਸਰਕਾਰ ਹੋਵੇ, ਕਿਸੇ ਨੇ ਨਹੀਂ ਸੁਣਨਾ। ਬਾਈ ਜੀ, ਲੋਕ ਮੰਜਿਆਂ ਤੇ ਪਏ ਆ। ਤੁਹਾਡੇ ਡਿਪਾਰਟਮੈਂਟ ਦੇ ਜਿਹੜੇ ਕੱਚੇ ਮੁਲਾਜ਼ਮ ਸੀ, ਉਹਨਾਂ ਨੂੰ ਸਰਕਾਰ ਵੱਲੋਂ 1 ਰੁਪਿਆ ਨਹੀਂ ਮਿਲਿਆ। ਜਿਹੜੇ ਐਮਐਲਏ ਦਾ ਦੰਦ ਟੁੱਟ ਜੇ, ਉਹਦਾ ਵੀ ਸਰਕਾਰੀ ਇਲਾਜ ਸ਼ੁਰੂ ਹੋ ਜਾਂਦਾ। ਜੇ ਕਿਸੇ ਨੂੰ ਉਹ ਖਰਾਟੇ ਆਉਂਦੇ ਹੋਣ, ਉਹਦਾ ਵੀ ਇਲਾਜ ਹੋ ਜਾਂਦਾ। ਪਰ ਬਾਈ, ਇੱਥੇ ਲੋਕ ਡੇਲੀ ਮਰ ਰਹੇ ਆ, ਕਿਹਨੂੰ ਕੌਣ ਪੁੱਛ ਰਿਹਾ? ਹਸਪੀਟਲਾਂ ਦੇ ਵਿੱਚ ਲੋਕ ਮਰ ਰਹੇ ਆ, ਕਿੰਨੇ ਕੁ ਨੂੰ ਪੁੱਛ ਲਿਆ ਸਰਕਾਰ ਨੇ? ਕਿਉਂਕਿ ਸਰਕਾਰ ਉੱਲੂਆਂ ਦੀ ਆ। ਉਜਾੜਾ ਪੈ ਰਿਹਾ, ਉਜਾੜੇ ਜਿੱਥੇ ਇਹੋ ਜਿਹੀ ਸਰਕਾਰ ਹੋਵੇ, ਉੱਥੇ ਤਾਂ ਉਜਾੜੇ ਪੈਂਦੇ ਹੀ ਪੈਂਦੇ ਆ। ਇਹ ਉਜਾੜੇ ਚੱਲ ਰਹੇ ਆ, ਇਹ ਉਜਾੜੇ ਰੋਕਣੇ ਆ ਤਾਂ ਬਿਜਲੀ ਡਿਪਾਰਟਮੈਂਟ ਵਾਲਿਓ ਰੌਲਾ ਪਾਓ ਤੇ ਕੱਚੇ ਮੁਲਾਜ਼ਮ ਆ ਜਿਹੜੇ, ਚਾਹੇ ਉਹ ਪੱਕੇ ਮੁਲਾਜ਼ਮ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਨੌਕਰੀ ਨਹੀਂ ਮਿਲਣੀ। ਜਿਹੜਾ ਅੱਜ ਐਸਡੀਓ ਲੱਗ ਗਿਆ, ਅੱਜ ਜੇਈ ਲੱਗ ਗਿਆ ਸਰਕਾਰੀ, ਕੀ ਗੱਲ, ਤੁਹਾਡੇ ਬੱਚਿਆਂ ਨੇ ਨੌਕਰੀ ਨਹੀਂ ਕਰਨੀ ਗਾਂਹ ਨੂੰ? ਤੁਸੀਂ ਚੁੱਪ ਹੋ ਜਾਂਦੇ ਆ। ਤੁਸੀਂ ਇਹ ਸੋਚ ਲੈਂਦੇ ਆ ਕਿ ਸਾਨੂੰ ਤਾਂ ਸਰਕਾਰ ਨੇ ਤਨਖਾਹ ਦੇਣੀ ਆ, ਸਾਡੇ ਵੱਲੋਂ ਭਲਾ ਫ੍ਰੀ ਕਰ ਦੇ, ਸਾਡੇ ਵੱਲੋਂ ਭਲਾ ਉਹ ਕਰ ਦੇ। ਪਰ ਬਾਈ ਫਿਰ ਉਹ ਦਿਨ ਦੂਰ ਨਹੀਂ ਗੇ ਜਦੋਂ ਇੱਕ ਇੱਕ ਤਨਖਾਹ ਨੂੰ 2-2 ਮਹੀਨੇ ਤਰਸਿਆ ਕਰੋਗੇ, 5-5 ਮਹੀਨੇ ਤਰਸਿਆ ਕਰੋਗੇ। ਤੁਹਾਡੀ ਤਨਖਾਹ ਨਹੀਂ ਆਇਆ ਕਰਨੀ, ਤੁਹਾਡੀ ਤਨਖਾਹ ਖਾਤਿਆਂ 'ਚ ਨਹੀਂ ਪਿਆ ਕਰਨੀ। ਪਊਗੀ ਕਿੱਥੋਂ ਜਦੋਂ ਬਿਜਲੀ ਡਿਪਾਰਟਮੈਂਟ ਵਿੱਚ ਪੈਸਾ ਹੀ ਨਹੀਂ ਰਹਿਣਾਗਾ? ਐਂਡ ਤੇ ਆ ਕੇ ਇਹ ਭਗਵੰਤ ਮਾਨ ਵਰਗਿਆਂ ਨੂੰ ਨਹੀਂ ਪਤਾ ਵੀ ਸਿਆਸਤਾਂ ਕੀ ਆ। ਇਹ ਤਾਂ ਫ੍ਰੀ ਬਿਜਲੀਆਂ ਦੇ ਕੇ ਆਪਦੇ ਸੈੱਲ ਬਣਾਉਂਦੇ ਆ। ਬਾਈ, ਇਹ ਰੌਲਾ ਤੁਸੀਂ ਪਾਉਣਾ, ਇਹ ਤੁਹਾਡੀ ਜਿਹੜੀ, ਮੈਂ ਇੱਕ ਗੱਲ ਹੋਰ ਕਹਿਣਾ ਸਰਕਾਰ ਨੂੰ ਕਿ ਸਰਕਾਰ ਜੀ, ਜਿਹੜੇ ਲੋਕ ਖੰਭਿਆਂ ਤੇ ਚੜ੍ਹ ਕੇ, ਜਿਨ੍ਹਾਂ ਦੀ ਕੋਈ ਹੱਡੀ ਟੁੱਟ ਗਈ ਜਾਂ ਰੀੜ੍ਹ ਦੀ ਹੱਡੀ ਹਿੱਲ ਗਈ, ਉਹ ਮੰਜਿਆਂ ਤੇ ਪਏ ਆ ਕਈ ਲੋਕ, ਕਈਆਂ ਨੇ ਆਤਮ ਹੱਤਿਆ ਕਰ ਲਈ, ਉਹਨਾਂ ਦਾ ਵਿੱਚੇ ਲੈਟਰਿਨ ਬਾਥਰੂਮ ਨਿਕਲ ਰਿਹਾ ਤੇ ਉਹਨਾਂ ਦੀ ਕੋਈ ਪੁੱਛ ਪੜਤਾਲ ਹੀ ਨਹੀਂ। ਕੀ ਗੱਲ, ਚੱਕਰ ਕੀ ਆਏ? ਜਦੋਂ ਤੁਹਾਡਾ ਕੋਈ ਵੀ, ਰੱਬ ਨਾ ਕਰੇ, ਕਿਸੇ ਐਮਐਲਏ ਐਮਪੀ ਦਾ ਨੁਕਸਾਨ ਹੁੰਦਾ, ਉਹਨੂੰ ਉਹ ਸਾਡੇ ਖਾਤੇ ਚੋਂ ਇਲਾਜ ਹੁੰਦਾ, ਤੇ ਫਿਰ ਉਹਨਾਂ ਦਾ ਇਲਾਜ ਕਿਉਂ ਨਹੀਂ ਹੁੰਦਾ? ਜਿਹੜੇ ਲੋਕ ਤੁਹਾਨੂੰ ਰਾਜੇ ਬਣਾਉਂਦੇ ਆ, ਜਿਹੜੇ ਆਮ ਘਰਾਂ ਤੋਂ ਮੰਤਰੀ ਬਣਾਉਂਦੇ ਆ, ਉਹਨਾਂ ਲੋਕਾਂ ਦਾ ਹਸਪੀਟਲਾਂ 'ਚ ਇਲਾਜ ਨਹੀਂ ਹੁੰਦਾ, ਉਹਨਾਂ ਲੋਕਾਂ ਦੀ ਕੋਈ ਪੁੱਛ ਪੜਤਾਲ ਨਹੀਂ ਹੁੰਦੀ। ਕਿੰਨਾ ਕੁ ਚਿਰ ਚੱਲਦਾ ਰਹੂ? ਫਿਰ ਮੰਨੀਏ ਅਸੀਂ ਕਿ ਵਾਕਈ ਪੰਜਾਬ ਦੇ ਲੋਕਾਂ ਨੇ ਉੱਲੂਆਂ ਦੀ ਸਰਕਾਰ ਚੁਣ ਲਈ ਆ? ਠੀਕ ਆ, ਸੱਚ ਤੇ ਤੁਸੀਂ ਪਰਚੇ ਪਾਉਂਦੇ ਆ। ਅੱਗੇ ਸੱਚ ਬੋਲਿਆ ਸੀ ਜ਼ਮੀਨ ਦੇ ਮੁੱਦੇ ਤੇ, ਘਪਲਾ ਹੋਇਆ, ਕਹਿਤਾ ਪਰਚਾ ਮੇਰੇ ਤੇ ਪਿਆ, ਕੋਈ ਗੱਲ ਨਹੀਂ, ਮੈਂ ਗਰੀਬ ਬੰਦਾ ਸੀ, ਆਰਥਿਕ ਪੱਖੋਂ ਮਾਂਜਿਆ ਗਿਆ। ਪਰ ਇੱਕ ਗੱਲ ਯਾਦ ਰੱਖੋ ਕਿ ਸੱਚ ਬੋਲਣਾ ਪੈਣਾ ਪੰਜਾਬ ਦੇ ਲੋਕੋ। ਜੇ ਤੁਸੀਂ ਬੱਚਿਆਂ ਨੂੰ ਜੇਈ ਲਾਉਣਾ, ਲਾਈਨਮੈਨ ਲਾਉਣਾ, ਪੜ੍ਹਾਈਆਂ ਤਾਂ ਤੁਸੀਂ ਕਰਾਈ ਜਾਂਦੇ ਆ, ਲੱਗਣਗੇ ਕਿੱਥੋਂ? ਉਹ ਆਈਟੀਆਈ ਕਰਕੇ ਛਣਕਣੇ ਵਜਾਉਣਗੇ ਜਵਾਕਾਂ ਵਾਲੇ? ਕੀ ਕਰਨਗੇ ਉਹ? ਪੜ੍ਹਾਈ ਤਾਂ ਜਾਂਦੇ ਆ, ਆਈਟੀਆਈ ਕਰਾਈ ਜਾਂਦੇ ਆ, ਪਰ ਲੱਗਣਗੇ ਕਿੱਥੇ? ਬਿਜਲੀ ਡਿਪਾਰਟਮੈਂਟ ਤਾਂ ਦਿਨੋਂ ਦਿਨ ਘਾਟੇ 'ਚ ਜਾ ਰਿਹਾ। ਭਾਈ ਸਾਹਿਬ, ਸਰਕਾਰ ਨੂੰ ਬੇਨਤੀ ਕਰਦਾ ਕਿ 5-500 ਰੁਪਈਆ ਬਿਜਲੀ ਬਿੱਲ ਹੀ ਲਾ ਦਿਓ। ਜੇ ਲੋਕ ਸ਼ਰਾਬ ਪੀ ਸਕਦੇ ਆ, ਲੋਕ ਸਿਗਰਟਾਂ ਪੀ ਸਕਦੇ ਆ, 5-5 ਹਜ਼ਾਰ ਰੁਪਈਏ ਕਿਲੋ ਆ ਜਿਹੜੀਆਂ, ਜੇ ਲੋਕ ਉਹ ਜਰਦੇ ਲਾ ਸਕਦੇ ਆ ਜਿਹੜੇ ਹਜ਼ਾਰਾਂ ਰੁਪਈਏ ਕਿਲੋ ਆ, ਤੇ ਫਿਰ ਬਈ ਉਹ 500 ਰੁਪਈਆ, ਤੁਸੀਂ ਇਹ ਹਿਸਾਬ ਲਾ ਲਓ ਕਿ 400 ਰੁਪਈਆ ਦਿਹਾੜੀ ਆ, ਹਰ ਘਰ ਨੂੰ 500 ਰੁਪਈਆ ਬਿਜਲੀ ਬਿੱਲ ਹੋਇਆ, ਲਗਭਗ 250 ਕਰੋੜ ਰੁਪਈਆ ਮਹੀਨੇ ਦਾ ਪਿਆ ਕਰੂਗਾ। ਸਾਨੂੰ ਨੌਕਰੀਆਂ ਮਿਲ ਜਾਣਗੀਆਂ। ਸੋਕਾ ਪਾ ਰਹੇ ਆ ਤੁਸੀਂ, ਉਜਾੜਾ ਪਾ ਰਹੇ ਆ। ਉਜਾੜਾ ਨਾ ਪਾਓ। ਜਿੱਥੇ ਤੁਹਾਡੇ ਵਰਗੀਆਂ ਸਰਕਾਰਾਂ ਹੋਣ, ਉੱਥੇ ਉਜਾੜਾ ਪੈਂਦਾ। ਤੇ ਅੱਜ ਤੱਕ ਅਸੀਂ ਉੱਲੂਆਂ ਦੀ ਸਰਕਾਰ ਹੀ ਚੁਣਦੇ ਆਏ ਆ। ਉਜਾੜਾ ਸਾਡਾ 70 ਸਾਲਾਂ ਤੋਂ ਚੱਲ ਰਿਹਾ, ਉਜਾੜਾ ਸਾਡਾ 78 ਸਾਲਾਂ ਤੋਂ ਹੀ ਚੱਲ ਰਿਹਾ, ਉਜਾੜਾ ਸਾਡਾ ਉਦੋਂ ਤੋਂ ਹੀ ਚੱਲ ਰਿਹਾ ਜਦੋਂ ਦੇ ਲੋਕ ਇੱਥੇ ਪੈਦਾ ਹੋਏ ਆ। ਪਹਿਲਾਂ ਉਜਾੜਾ ਅੰਗਰੇਜ਼ਾਂ ਨੇ ਪਾਤਾ, ਰਾਜਿਆਂ ਨੇ ਪਾਤਾ, ਔਰ ਫਿਰ ਉਜਾੜਾ ਮਨੂਵਾਦੀਆਂ ਨੇ ਪਾਤਾ, ਫਿਰ ਉਜਾੜਾ ਮੰਤਰੀਆਂ ਨੇ ਪਾਤਾ, ਕਿਉਂਕਿ ਅਸੀਂ ਉੱਲੂਆਂ ਦੀ ਸਰਕਾਰ ਹੀ ਚੁਣਦੇ ਆਏ ਆ। ਜੇ ਭਰਾਵੋ ਮੈਂ ਝੂਠ ਬੋਲਦਾ ਤਾਂ ਮੈਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ ਜੇ ਮੈਂ ਕੁਝ ਗਲਤ ਬੋਲਿਆ, ਤੇ ਜੇਕਰ ਇਹ ਗੱਲਾਂ ਸੱਚ ਆ ਤੇ ਫਿਰ ਤੁਸੀਂ ਸਾਡੀ ਸਰਕਾਰ ਤੱਕ ਪਹੁੰਚਾ ਦਿਓ। ਭਾਵੇਂ ਚੁਣ ਤਾਂ ਤੁਸੀਂ ਉੱਲੂਆਂ ਦੀ ਲਈ ਆ, ਪਰ ਹੋ ਸਕਦਾ ਉੱਲੂਆਂ ਦੀ ਸਰਕਾਰ ਲੋਕਾਂ ਦੇ ਤਰਸ ਖਾਣ ਲੱਗ ਜੇ। ਉੱਲੂਆਂ ਦੀ ਸਰਕਾਰ ਮੈਂ ਤਾਂ ਕਹਿ ਰਿਹਾ, ਨਸ਼ੇ ਦੇ ਨਾਲ ਉਜਾੜਾ ਪੈ ਰਿਹਾ, ਰੁਜ਼ਗਾਰ ਦਾ ਉਜਾੜਾ ਪੈ ਰਿਹਾ, ਹੌਸਪੀਟਲਾਂ 'ਚ ਉਜਾੜਾ ਪੈ ਰਿਹਾ, ਸਿੱਖਿਆ ਦਾ ਉਜਾੜਾ ਪੈ ਰਿਹਾ, ਨੌਜਵਾਨਾਂ ਦਾ ਉਜਾੜਾ ਪੈ ਰਿਹਾ, ਕਿਸਾਨੀ ਦਾ ਉਜਾੜਾ ਪੈ ਰਿਹਾ, ਮਜ਼ਦੂਰਾਂ ਦਾ ਉਜਾੜਾ ਪੈ ਰਿਹਾ, ਇੱਜ਼ਤਾਂ ਦਾ ਉਜਾੜਾ ਪੈ ਰਿਹਾ, ਇੱਥੇ ਧਰਮਾਂ ਦਾ ਉਜਾੜਾ ਪੈ ਰਿਹਾ। ਮੈਂ ਤਾਂ ਕਹਿ ਰਿਹਾ, ਜੇਕਰ ਗੱਲ ਸੱਚ ਆ ਤੇ ਸਰਕਾਰ ਤੱਕ ਪਹੁੰਚਣੀ ਚਾਹੀਦੀ ਆ। ਤੇ ਬਿਜਲੀ ਮਹਿਕਮੇ ਵਾਲਿਓ ਵੀਰੋ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਤਾਂ ਨੌਕਰੀ ਕਰੀ ਜਾਂਦੇ, ਤੁਹਾਡੇ ਬੱਚਿਆਂ ਨੂੰ ਇਹ ਬੱਚਾ ਨਹੀਂ ਤੁਹਾਡਾ ਲੱਗਦਾ, ਕਿਉਂਕਿ ਇਹ ਫਿਰ ਪ੍ਰਾਈਵੇਟ ਹੀ ਹੋਣਗੇ। ਜਦੋਂ ਘਾਟੇ 'ਚ ਘਾਟੇ 'ਚ ਘਾਟੇ 'ਚ ਚੱਲੀ ਜਾਂਦਾ, ਇਹਨੂੰ ਘਾਟੇ 'ਚ ਨਾ, ਇਹਨੂੰ ਨਫੇ 'ਚ ਕਰੋ। ਤਾਰਾਂ ਆਪਾਂ ਪਾਉਣੀਆਂ, ਨੌਕਰੀਆਂ ਆਪਾਂ 60-70 ਹਜ਼ਾਰ ਰੁਪਈਆ, 90,000 ਰੁਪਈਆ, ਹਜ਼ਾਰਾਂ ਰੁਪਈਆ ਤਨਖਾਹ ਮਹੀਨੇ ਦੀਆਂ ਪੂਰੀ ਕਰਦੇ ਇੱਕ ਵਿਅਕਤੀ ਦੀ, ਕਰੋੜਾਂ ਰੁਪਈਆ ਤਨਖਾਹ ਭਰਨੀ, ਕਿੱਥੋਂ ਆਊਗਾ ਪੈਸਾ? ਜੇਕਰ ਭਰਾਵੋ ਗਲਤ ਆ, ਕਿਉਂਕਿ ਲੋਕਾਂ ਨੂੰ ਉਹ ਗੱਲ ਗਲਤ ਹੀ ਲੱਗਦੀ ਆ ਜਿੱਥੇ ਇਹਨਾਂ ਨੂੰ ਪੈਸਾ ਭਰਨਾ ਪਵੇ। ਤੇ ਭਰਾਵੋ ਤੁਹਾਡੇ ਕੋਲੋਂ ਵੀ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ, ਸਿਰ ਨਵਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।